ਦੋ ਹਜ਼ਾਰ ਪੱਚੀ ਦੀ ਅਸੀਂ ਤੀਜ ਮਨਾਈ ਹੈ ਨੂਰ ਮਹਿਲ ਦੇ ਵਿੱਚ, ਤੇ ਅਸੀਂ ਬਾਰ ਦੇ ਪ੍ਰਧਾਨ ਸਾਹਿਬ ਦਾ, ਗਰੇਵਾਲ ਸਰ ਦਾ, ਵਿਰਕ ਸਾਹਿਬ ਦਾ, ਗੋਪਾਲ ਕ੍ਰਿਸ਼ਨ ਗਰਗ ਜੀ ਦਾ ਅਤੇ ਹੋਰ ਵੀ ਜਿਨ੍ਹਾਂ ਨੇ ਸਾਨੂੰ ਇਸ ਤੀਜ ਦੇ ਫੰਕਸ਼ਨ ਵਿੱਚ ਸਹਿਯੋਗ ਦਿੱਤਾ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਮੈਂ ਅੱਜ ਸਭ ਤੋਂ ਪਹਿਲਾਂ ਸਾਡੀ ਫੀਮੇਲ ਬਾਰ ਮੈਂਬਰਸ ਨੂੰ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ, thank you ਕਰਦੀ ਹਾਂ। ਸਾਡੇ ਪਿਆਰੇ ਪਿਆਰੇ ਛੋਟੇ ਛੋਟੇ ਬੱਚੇ, ਸੋ ਜਿਨ੍ਹਾਂ ਨੇ ਅੱਜ ਸਾਡੇ ਨਾਲ ਆ ਕੇ ਬਹੁਤ ਇੰਜੋਏ ਕੀਤਾ। ਸਾਰੀਆਂ ਮੇਰੀਆਂ ਭੈਣਾਂ, ਸਾਡੇ ਸਾਰੇ ਲੇਡੀ ਫੀਮੇਲਸ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਇਸ ਮਹਿਫਲ ਨੂੰ ਚਾਰ ਚੰਦ ਲਈ ਪਹੁੰਚੇ। ਸੋ ਮੈਂ ਰਿਕਵੈਸਟ ਕਰਦੀ ਹਾਂ ਨਾਲ ਦੇ ਨਾਲ ਕਿ ਸਾਡੀਆਂ ਭੈਣਾਂ, ਸਾਡੀਆਂ ਲੇਡੀਜ਼ ਐਡਵੋਕੇਟ ਨੂੰ ਕਿ ਇਸ ਵਾਰ, ਹਾਂਜੀ, ਇਸ ਵਾਰ ਤੋਂ ਵਧੀਆ ਆਪਾਂ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਇਸ ਤੋਂ ਵਧੀਆ ਲੈਵਲ ਦਾ ਅਪ ਸੈਲੀਬ੍ਰੇਸ਼ਨ ਕਰਾਂਗੇ ਤੀਆਂ ਦਾ। ਸੋ ਮੇਰੀ ਰਿਕਵੈਸਟ ਆ ਸਾਰੀ ਮੇਰੀ, ਆਪਾਂ ਡੇ ਬਾਈ ਡੇ, ਕਹਿੰਦਾ ਬੰਦਾ ਤਰੱਕੀ ਕਰਦਾ, ਆਪਾਂ ਡੇ ਬਾਈ ਡੇ ਕੀ ਈਅਰ ਬਾਈ ਈਅਰ ਤੀਆਂ ਦਾ ਸੈਲੀਬ੍ਰੇਸ਼ਨ ਹੋਰ ਵੀ ਵਧੀਆ ਲੈਵਲ ਨਾਲ।
ਤੀਆਂ ਦਾ ਤਿਉਹਾਰ ਇੱਕ ਲੇਡੀਜ਼ ਲਈ ਬਹੁਤ ਹੀ ਮਤਲਬ ਬਹੁਤ ਵਧੀਆ ਹੁੰਦਾ ਹੈ, ਜਿਹਨੂੰ ਇੱਕ ਗਰਲਸ ਬਹੁਤ ਹੀ ਬੇਸਬਰੀ ਨਾਲ ਸਾਲ ਭਰ ਵੇਟ ਕਰਦੀ ਹੈ। ਅਸ ਅੱਜ ਅਸੀਂ ਤੀਜ ਦੇ ਤਿਉਹਾਰ 'ਤੇ ਬਹੁਤ ਇਕੱਠੇ ਹੋਏ ਹਾਂ ਸਾਰੇ ਲੇਡੀਜ਼ ਐਡਵੋਕੇਟਸ। ਅੱਜ ਅਸੀਂ ਬਹੁਤ ਇੰਜੋਏ ਕੀਤਾ ਅਤੇ ਆਪਣੀ ਸਟਰੈਸ ਭਰੀ ਲਾਈਫ ਨੂੰ ਅੱਜ ਅਸੀਂ ਭੁੱਲ ਗਏ ਪੂਰਾ ਪੂਰਾ। ਉਹ ਲਾਈਫ ਨੂੰ ਮਤਲਬ ਸਟਰਗਲ ਨਾਲ ਡੀਲ ਕਰਦੇ ਹਾਂ, ਉਹਨੂੰ ਭੁੱਲ ਕੇ ਅੱਜ ਅਸੀਂ ਪੂਰਾ ਇੰਜੋਇਮੈਂਟ ਕੀਤਾ, ਇੰਨੀਆਂ ਖੁਸ਼ੀਆਂ 'ਚ ਖੋ ਗਏ ਅਤੇ ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਇੰਜੋਏ ਕੀਤਾ।